ਪੈਨਸ਼ਨਾਂ ਲੈਣ ਦੇ ਲਈ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਆਪਣੀ ਪੈਨਸ਼ਨ ਦਾ ਲਾਈਵ ਸਰਟੀਫਿਕੇਟ ਅਪਲੋਡ ਕਰਨਾ ਹੋਇਆ ਲਾਜ਼ਮੀ। ਪੈਨਸ਼ਨਾਂ ਉਹਨਾਂ ਹੀ ਲੋਕਾਂ ਦੀਆਂ ਆਉਣਗੀਆਂ ਜਿਨ੍ਹਾਂ ਨੇ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਆਪਣਾ ਲਾਈਵ ਪੈਨਸ਼ਨ ਸਰਟੀਫਿਕੇਟ ਅਪਲੋਡ ਕੀਤਾ ਹੋਏਗਾ ਅਤੇ ਜਿਨ੍ਹਾਂ ਨੇ ਵੀ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਆਪਣਾ ਲਾਈਵ ਸਰਟੀਫਿਕੇਟ ਅਪਲੋਡ ਨਹੀਂ ਕੀਤਾ, ਸੋ ਉਹਨਾਂ ਦੀਆਂ ਪੈਨਸ਼ਨਾਂ ਜਾਰੀ ਨਹੀਂ ਹੋਣਗੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੈਨਸ਼ਨਾਂ ਬਾਰੇ, ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਬਾਰੇ, ਘਰ ਘਰ ਰਾਸ਼ਨ ਸਕੀਮ ਬਾਰੇ। ਪੈਨਸ਼ਨਾਂ ਹਾਲੇ ਤੱਕ ਨਹੀਂ ਜਾਰੀ ਕੀਤੀਆਂ ਗਈਆਂ। ਅੱਜ ਨਵੰਬਰ ਮਹੀਨੇ ਦੀ ਆਖਰੀ ਡੇਟ ਆਉਣ ਵਾਲੀ ਹੈ, ਪਰ ਹਜੇ ਤੱਕ ਜਿਹੜੀ ਪੈਨਸ਼ਨ ਹੈ ਜਾਰੀ ਨਹੀਂ ਕੀਤੀ ਗਈ। ਸੋ ਲੋਕਾਂ ਦੀ ਸਭ ਤੋਂ ਵੱਡੀ ਉਡੀਕ ਇਹੀ ਹੈ ਕਿ ਪੈਨਸ਼ਨ ਕਦੋਂ ਜਾਰੀ ਕੀਤੀ ਜਾਏਗੀ ਅਤੇ ਕਿੰਨੀ ਜਾਰੀ ਕੀਤੀ ਜਾਏਗੀ ਅਤੇ ਕੀ ਹੈ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਲਾਈਫ ਸਰਟੀਫਿਕੇਟ ਅਪਲੋਡ ਕਰਨਾ, ਕਿਸ ਤਰ੍ਹਾਂ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਲਾਈਫ ਸਰਟੀਫਿਕੇਟ ਅਪਲੋਡ ਕਰਨਾ ਹੈ ਤਾਂ ਕਿ ਪੈਨਸ਼ਨਾਂ ਦੇ ਵਿੱਚ ਕੋਈ ਦਿੱਕਤ ਨਾ ਆਵੇ ਅਤੇ ਕਿਹੜੀ-ਕਿਹੜੀ ਕੈਟਾਗਰੀ ਨੇ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਲਾਈਫ ਸਰਟੀਫਿਕੇਟ ਅਪਲੋਡ ਕਰਨਾ ਹੈ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ ਇਸ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਇੱਕੀਵੀਂ ਕਿਸ਼ਤ ਬਾਰੇ। ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਇੱਕੀਵੀਂ ਕਿਸ਼ਤ ਜਦੋਂ ਜਾਰੀ ਕੀਤੀ ਗਈ ਤਾਂ ਬਹੁਤ ਸਾਰੇ ਕਿਸਾਨਾਂ ਦੇ ਸਾਨੂੰ ਮੈਸੇਜ ਆਏ ਕਿ ਇਸ ਵਾਰ ਜਿਹੜੀ ਉਹਨਾਂ ਦੀ ਕਿਸ਼ਤ ਹੈ ਉਹਨਾਂ ਦੇ ਖਾਤੇ ਦੇ ਵਿੱਚ ਜਾਰੀ ਨਹੀਂ ਹੋਈ। ਸੋ ਜੇਕਰ ਤੁਹਾਡੀਆਂ ਕਿਸ਼ਤਾਂ ਤੁਹਾਡੇ ਖਾਤੇ ਦੇ ਵਿੱਚ ਜਾਰੀ ਨਹੀਂ ਹੋਈਆਂ, ਤੁਹਾਡੀਆਂ ਪਿਛਲੀਆਂ ਵੀ ਕੁਝ ਕਿਸ਼ਤਾਂ ਰੁਕੀਆਂ ਹੋਈਆਂ ਹਨ, ਤਾਂ ਤੁਸੀਂ ਕਿਸ ਤਰ੍ਹਾਂ ਇਸ ਨੂੰ ਆਪਣੇ ਖਾਤੇ ਦੇ ਵਿੱਚ ਪਾ ਸਕਦੇ ਹੋ? ਤਾਂ ਇਸ ਦੇ ਲਈ ਤੁਸੀਂ ਤਿੰਨ ਸਟੇਟਸ ਆਪਣੇ ਬਿਲਕੁਲ ਸਹੀ ਕਰਕੇ ਰੱਖਣੇ ਹਨ, ਜਿਸ ਦੇ ਵਿੱਚ ਲੈਂਡ ਸੀਡਿੰਗ, ਬੈਂਕ ਆਧਾਰ ਸੀਡਿੰਗ ਅਤੇ ਈ ਕੇ ਵਾਈ ਸੀ। ਜੇਕਰ ਤੁਹਾਡੇ ਇਹ ਤਿੰਨੋਂ ਸਟੇਟਸ ਓਕੇ ਨਹੀਂ ਹਨ, ਇਹਨਾਂ ਦੇ ਵਿੱਚੋਂ ਕੋਈ ਵੀ ਸਟੇਟਸ ਰੈੱਡ ਡਾਟ ਦੇ ਵਿੱਚ ਸ਼ੋ ਕਰ ਰਿਹਾ ਹੈ, ਤਾਂ ਤੁਹਾਨੂੰ ਪਹਿਲਾਂ ਇਸ ਨੂੰ ਅਪਡੇਟ ਕਰਨਾ ਹੋਏਗਾ। ਜੇਕਰ ਤੁਹਾਡੀ ਲੈਂਡ ਸੀਡਿੰਗ ਸਹੀ ਨਹੀਂ ਹੈ ਤਾਂ ਤੁਸੀਂ ਆਪਣੀ ਜਮ੍ਹਾਂਬੰਦੀ ਕਢਵਾ ਲੈਣੀ ਹੈ ਅਤੇ ਤੁਹਾਡੇ ਨੇੜੇ ਦੇ ਕਿਸਾਨ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਜਾਣਾ ਹੈ, ਉੱਥੇ ਜਾ ਕੇ ਉਸ ਨੂੰ ਅਪਡੇਟ ਕਰਵਾਉਣਾ ਹੈ। ਅਤੇ ਜੇਕਰ ਤੁਹਾਡੀ ਬੈਂਕ ਆਧਾਰ ਸੀਡਿੰਗ ਸਹੀ ਨਹੀਂ ਹੈ ਤਾਂ ਤੁਸੀਂ ਆਪਣਾ ਜਿਹੜਾ ਬੈਂਕ ਖਾਤਾ ਹੈ ਉਸ ਨੂੰ ਆਪਣੇ ਆਧਾਰ ਕਾਰਡ ਦੇ ਨਾਲ ਲਿੰਕ ਕਰਵਾ ਲੈਣਾ ਹੈ, ਉਸ ਨੂੰ ਸੀਡਡ ਕਰਵਾ ਲੈਣਾ ਹੈ, ਤਾਂ ਉਹ ਜਿਹੜਾ ਤੁਹਾਡਾ ਸਟੇਟਸ ਆ ਓਕੇ ਹੋ ਜਾਏਗਾ। ਅਤੇ ਉਸ ਤੋਂ ਬਾਅਦ ਰਹਿ ਜਾਂਦਾ ਹੈ ਈ ਕੇ ਵਾਈ ਸੀ। ਜੇਕਰ ਤੁਸੀਂ ਈ ਕੇ ਵਾਈ ਸੀ ਕਰਵਾਉਣਾ ਚਾਹੁੰਦੇ ਹੋ ਤਾਂ ਨੇੜੇ ਦੇ ਬੈਂਕ ਜਾਂ ਫਿਰ ਆਪਣੇ ਨੇੜੇ ਦੇ ਕਿਸੇ ਵੀ ਕੈਫੇ ਉੱਪਰ ਜਾ ਕੇ ਇਸ ਨੂੰ ਅਪਡੇਟ ਕਰਵਾ ਸਕਦੇ ਹੋ। ਜਦੋਂ ਹੀ ਤੁਹਾਡੇ ਤਿੰਨੋਂ ਸਟੇਟਸ ਓਕੇ ਕਰ ਦਿੱਤੇ ਜਾਂਦੇ ਹਨ ਤਾਂ ਜਦੋਂ ਹੀ ਤੁਹਾਡੀ ਅਗਲੀ ਕਿਸ਼ਤ ਜਾਰੀ ਕੀਤੀ ਜਾਏਗੀ, ਰੁਕੀਆਂ ਹੋਈਆਂ ਤੁਹਾਡੀਆਂ ਜਿਹੜੀਆਂ ਪਿਛਲੀਆਂ ਕਿਸ਼ਤਾਂ ਨੇ ਉਹ ਵੀ ਜਾਰੀ ਕਰ ਦਿੱਤੀਆਂ ਜਾਣਗੀਆਂ। ਚਾਹੇ ਤੁਹਾਡੀਆਂ ਚਾਰ, ਪੰਜ, ਸੱਤ ਜਿੰਨੀਆਂ ਵੀ ਕਿਸ਼ਤਾਂ ਰੁਕੀਆਂ ਹੋਈਆਂ ਹਨ ਤੁਹਾਡੇ ਖਾਤੇ ਦੇ ਵਿੱਚ ਜਾਰੀ ਕਰ ਦਿੱਤੀਆਂ ਜਾਣਗੀਆਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਬੁਢਾਪਾ, ਵਿਧਵਾ, ਅੰਗਹੀਣ, ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਪੈਨਸ਼ਨ ਬਾਰੇ ਕਿ ਕਦੋਂ ਪੈਨਸ਼ਨਾਂ ਜਾਰੀ ਕੀਤੀਆਂ ਜਾਣਗੀਆਂ, ਨਵੰਬਰ ਮਹੀਨੇ ਦੀ ਪੈਨਸ਼ਨ ਕਿੰਨੀ ਤਾਰੀਖ ਨੂੰ ਜਾਰੀ ਕੀਤੀ ਜਾਏਗੀ, ਕਿਉਂਕਿ ਅੱਜ ਆਖਰੀ ਡੇਟ ਆ ਹੋ ਗਈ ਹੈ ਪਰ ਹਜੇ ਤੱਕ ਵੀ ਜਿਹੜੀ ਨਵੰਬਰ ਮਹੀਨੇ ਦੀ ਪੈਨਸ਼ਨ ਹੈ ਜਾਰੀ ਨਹੀਂ ਹੋਈ ਹੈ।
ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਲਾਈਫ ਸਰਟੀਫਿਕੇਟ ਅਪਲੋਡ ਕਰਨਾ ਹੈ, ਉਸ ਦੇ ਵਿੱਚ ਇਹ ਤਿੰਨੋਂ ਹੀ ਕੈਟਾਗਰੀ ਨਹੀਂ ਆਉਂਦੀ, ਨਾ ਬੁਢਾਪਾ, ਨਾ ਵਿਧਵਾ ਅਤੇ ਨਾ ਹੀ ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀਆਂ ਪੈਨਸ਼ਨਾਂ। ਇਹ ਉਹੀ ਕੈਟਾਗਰੀ ਆਉਂਦੀ ਹੈ ਜਿਸ ਦੇ ਵਿੱਚ ਕੋਈ ਸਰਕਾਰ ਤੋਂ ਜਿਹੜੀ ਪੈਨਸ਼ਨ ਲੈ ਰਿਹਾ, ਜਿਵੇਂ ਕੋਈ ਸਰਕਾਰੀ ਟੀਚਰ, ਪੁਲਿਸ ਮੁਲਾਜ਼ਮ, ਬੈਂਕ ਅਧਿਕਾਰੀ ਜਾਂ ਕੋਈ ਵੀ ਜਿਹੜਾ ਐਸਾ ਅਧਿਕਾਰੀ ਜੋ ਸਰਕਾਰੀ ਨੌਕਰੀ ਤੋਂ ਜਾਂ ਗੈਰ ਸਰਕਾਰੀ ਨੌਕਰੀ ਤੋਂ ਰਿਟਾਇਰਡ ਹੋਇਆ ਹੈ ਅਤੇ ਉਸ ਨੂੰ ਜਿਹੜੀ ਪੈਨਸ਼ਨ ਹੈ ਮਿਲ ਰਹੀ ਹੈ, ਉਸ ਨੂੰ ਜਿਹੜੀ ਪੈਨਸ਼ਨ ਲੈਣ ਦੇ ਲਈ ਜੀਵਨ ਪ੍ਰਮਾਣ ਐਪਲੀਕੇਸ਼ਨ ਉੱਪਰ ਆਪਣਾ ਜਿਹੜਾ ਲਾਈਫ ਸਰਟੀਫਿਕੇਟ ਅਪਲੋਡ ਕਰਨਾ ਲਾਜ਼ਮੀ ਹੈ, ਨਹੀਂ ਤਾਂ ਉਹਨਾਂ ਦੀ ਅਗਲੇ ਮੰਥ ਦੀ ਜਿਹੜੀ ਪੈਨਸ਼ਨ ਹੈ ਜਾਰੀ ਨਹੀਂ ਹੋਏਗੀ। ਅਤੇ ਬੁਢਾਪਾ, ਵਿਧਵਾ, ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀਆਂ ਪੈਨਸ਼ਨਾਂ ਅੱਜ ਸ਼ਾਮ ਤੱਕ ਜਾਰੀ ਹੋ ਸਕਦੀਆਂ ਨੇ, ਪਰ ਇਹ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੀਆਂ। ਸੋ ਇਹਨਾਂ ਲੋਕਾਂ ਨੂੰ ਇਹ ਰਾਹਤ ਹੈ, ਇਹਨਾਂ ਨੂੰ ਇਹ ਸਰਟੀਫਿਕੇਟ ਅਪਲੋਡ ਕਰਨਾ ਜ਼ਰੂਰੀ ਨਹੀਂ ਹੈ। ਇਹਨਾਂ ਦੀਆਂ ਪੈਨਸ਼ਨਾਂ ਅੱਜ ਸ਼ਾਮ ਤੱਕ ਜਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਾਰੀ ਹੋ ਸਕਦੀਆਂ ਹਨ। ਅਤੇ ਪੈਨਸ਼ਨ ਕਿੰਨੀ ਜਾਰੀ ਹੋਏਗੀ, ਪੰਦਰਾਂ ਸੌ ਜਾਂ ਫਿਰ ਪੱਚੀ ਸੌ? ਤਾਂ ਪੈਨਸ਼ਨ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਕੀਤੀ ਜਾਏਗੀ। ਫਿਲਹਾਲ ਪੱਚੀ ਸੌ ਪੈਨਸ਼ਨ ਨੂੰ ਲੈ ਕੇ ਸਰਕਾਰ ਨੇ ਕੋਈ ਵੀ ਪੁਸ਼ਟੀ ਜਾਂ ਕੋਈ ਵੀ ਅਜਿਹਾ ਬਿਆਨ ਨਹੀਂ ਦਿੱਤਾ ਜਿਸ ਵਿੱਚ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਹੋਵੇ ਕਿ ਪੈਨਸ਼ਨ ਦੇ ਵਿੱਚ ਵਾਧਾ ਕਰਕੇ ਪੈਨਸ਼ਨ ਨੂੰ ਪੱਚੀ ਸੌ ਜਾਂ ਉਸ ਤੋਂ ਜ਼ਿਆਦਾ ਕਰ ਦਿੱਤਾ ਗਿਆ ਹੈ। ਉਮੀਦ ਹੈ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨਾਂ ਦੇ ਵਿੱਚ ਵਾਧਾ ਕਰਕੇ ਲੋਕਾਂ ਨੂੰ ਰਾਹਤ ਦੇ ਦੇਵੇ, ਪਰ ਹਲੇ ਤੱਕ ਜਿਹੜੀ ਪੈਨਸ਼ਨ ਹੈ ਪੰਦਰਾਂ ਸੌ ਹੀ ਜਾਰੀ ਕੀਤੀ ਜਾਏਗੀ, ਕਿਉਂਕਿ ਸਰਕਾਰ ਅਸਲ ਹੱਕਦਾਰ ਲੋਕਾਂ ਨੂੰ ਹੀ ਪੈਨਸ਼ਨਾਂ ਦੇਣਾ ਚਾਹੁੰਦੀ ਹੈ। ਜਿਹੜੇ ਪੈਨਸ਼ਨ ਦੇ ਸਹੀ ਹੱਕਦਾਰ ਲੋਕ ਨੇ, ਸਰਕਾਰ ਉਹਨਾਂ ਹੀ ਲੋਕਾਂ ਨੂੰ ਪੈਨਸ਼ਨ ਦੇਣਾ ਚਾਹੁੰਦੀ ਹੈ। ਸੋ ਜਦੋਂ ਹੀ ਸਰਕਾਰ ਆਪਣੀ ਵੈਰੀਫਿਕੇਸ਼ਨ ਮੁਕੰਮਲ ਕਰ ਲਏਗੀ ਤਾਂ ਪੈਨਸ਼ਨਾਂ ਦੇ ਵਿੱਚ ਵਾਧਾ ਕਰ ਦਿੱਤਾ ਜਾਏਗਾ, ਕਿਉਂਕਿ ਬਹੁਤ ਸਾਰੇ ਲੋਕ ਗਲਤ ਤਰੀਕੇ ਦੇ ਨਾਲ ਪੈਨਸ਼ਨਾਂ ਲੈ ਰਹੇ ਹਨ। ਸੋ ਸਰਕਾਰ ਵੱਲੋਂ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕੇ ਗਏ ਹਨ, ਕੰਮ ਕੀਤੇ ਗਏ ਹਨ। ਸਰਕਾਰ ਉਹਨਾਂ ਲੋਕਾਂ ਦੀ ਵੈਰੀਫਿਕੇਸ਼ਨ ਕਰਕੇ ਅਸਲ ਹੱਕਦਾਰ ਲੋਕਾਂ ਨੂੰ ਪੈਨਸ਼ਨਾਂ ਦੇਣ ਜਾ ਰਹੀ ਹੈ, ਪੈਨਸ਼ਨਾਂ ਦੇ ਰਹੀ ਹੈ। ਸਰਕਾਰ ਨੇ ਬਹੁਤ ਸਾਰੇ ਗਲਤ ਪੈਨਸ਼ਨ ਲੈਣ ਵਾਲੇ ਲੋਕਾਂ ਦੀਆਂ ਪੈਨਸ਼ਨਾਂ ਬੰਦ ਵੀ ਕੀਤੀਆਂ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਵੈਰੀਫਿਕੇਸ਼ਨ ਕਰਕੇ ਗਲਤ ਤਰੀਕੇ ਦੇ ਨਾਲ ਪੈਨਸ਼ਨਾਂ, ਜੋ ਲੰਮੇ ਸਮੇਂ ਤੋਂ ਪੈਨਸ਼ਨਾਂ ਗਲਤ ਤਰੀਕੇ ਦੇ ਨਾਲ ਲੈ ਰਹੀ ਸੀ, ਸਰਕਾਰ ਵੱਲੋਂ ਉਹਨਾਂ ਪੈਨਸ਼ਨ ਧਾਰਕਾਂ ਦੀਆਂ ਜਿਹੜੀਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਜਾਣਗੀਆਂ ਅਤੇ ਅਸਲ ਹੱਕਦਾਰ ਲੋਕਾਂ ਨੂੰ ਜਿਹੜੀਆਂ ਪੈਨਸ਼ਨਾਂ ਦਿੱਤੀਆਂ ਜਾਣਗੀਆਂ। ਸੋ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਜਿਹੇ ਸ਼ਲਾਘਾਯੋਗ ਕਦਮ ਬਾਰੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।